ਨਾਲ ਅਸੀਂ ਚੱਲਦੇ ਆ, ਉਸ ਖੁਦਾ ਦੇ ਉੱਤੇ ਜੋ ਲੋਕ ਵਿਸ਼ਵਾਸ ਕਰਦੇ ਆ, ਕਹਿੰਦਾ ਹੈ ਕਿ ਅਸੀਂ ਅਹ, ਜਿੰਨਾ ਚਿਰ ਅਸੀਂ ਸਰੀਰ ਦੇ ਵਿੱਚ ਆ, ਅਸੀਂ ਉਸ ਖੁਦਾ ਤੋਂ ਵਿਛੜੇ ਹੋਏ ਆ। ਪੜਾਂਗੇ ਵਚਨ ਨੂੰ।
ਸੋ ਅਸੀਂ ਸਦਾ ਹੌਸਲਾ ਰੱਖਦੇ ਅਤੇ ਜਾਣਦੇ ਹਾਂ ਭਈ ਜਿੰਨਾ ਚਿਰ ਅਸੀਂ ਦੇਹੀ ਦੇ ਘਰ ਵਿੱਚ ਹਾਂ, ਓਨਾ ਚਿਰ ਪ੍ਰਭੂ ਤੋਂ ਵਿਛੜੇ ਹੋਏ ਹਾਂ।
ਹਾਂਜੀ। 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 ਹਾਲੇਲੂਇਆ, ਹਾਲੇਲੂਇਆ। ਕੀ ਲਿਖਿਆ ਹੈ? ਪਰਮੇਸ਼ਰ ਦਾਸ ਪੌਲਸ ਬਿਆਨ ਕਰਦਾ, ਕਹਿੰਦਾ ਕਿ ਜਿੰਨਾ ਚਿਰ ਅਸੀਂ ਇਸ ਸਰੀਰ ਦੇ ਘਰ ਦੇ ਵਿੱਚ ਆ, ਇਸ ਧਰਤੀ ਦੇ ਉੱਤੇ ਆ, ਅਸੀਂ ਖੁਦਾ ਤੋਂ ਕੀ ਆ? ਵਿਛੜੇ ਹੋਏ ਆ, ਉਸ ਪਰਮੇਸ਼ਰ ਤੋਂ ਵਿਛੜੇ ਹੋਏ ਆ। ਕਿਉਂ? ਕਿਉਂਕਿ ਜਦੋਂ ਇਨਸਾਨ ਇਸ ਧਰਤੀ ਨੂੰ ਛੱਡ ਦਿੰਦਾ ਆ, ਜਦੋਂ ਇਸ ਸਰੀਰ ਦੇ ਵਿੱਚੋਂ ਆਤਮਾ ਨਿਕਲ ਜਾਂਦੀ ਆ, ਆਤਮਾ ਪਰਮੇਸ਼ਰ ਦਾ ਬਖਸ਼ਿਆ ਹੋਇਆ ਆ। ਪਰਮੇਸ਼ਰ ਨੇ ਇਨਸਾਨ ਨੂੰ ਮਿੱਟੀ ਨਾਲ ਬਣਾਇਆ, ਮਿੱਟੀ ਨਾਲ ਬਣਾ ਕੇ ਉਹਦੇ ਨਾਸਾਂ ਵਿੱਚ ਜੀਵਨ ਦਾ ਸਾਹ ਫੂਕਿਆ। ਹਾਲੇਲੂਇਆ, ਹਾਲੇਲੂਇਆ। ਔਰ ਖੁਦਾ ਸਾਡੇ ਨਾਲ ਇੰਨਾ ਪਿਆਰ ਕਰਦਾ ਆ ਕਿ ਖੁਦਾ ਨੇ ਸਾਨੂੰ ਜਦੋਂ ਆਦਮ ਨੂੰ ਰਚਿਆ ਸੀਗਾ, ਆਪਣਾ ਹੱਥ ਮਿੱਟੀ ਦੇ ਵਿੱਚ ਪਾ ਕੇ ਉਸ ਨੂੰ ਮਿੱਟੀ ਦੇ ਨਾਲ ਬਣਾਇਆ, ਆਪਣੇ ਹੱਥਾਂ ਦੇ ਨਾਲ ਬਣਾਇਆ। ਕਿਉਂਕਿ ਜਦੋਂ ਅਸੀਂ ਵਚਨ ਨੂੰ ਪੜ੍ਹਦੇ ਹਾਂ, ਖੁਦਾ ਦੇ ਕਲਾਮ 'ਚ ਲਿਖਿਆ, ਜਦੋਂ ਅਸੀਂ ਉਤਪਤੀ ਦੇ ਅ, ਕਿਤਾਬ ਨੂੰ ਪੜ੍ਹਦੇ ਹਾਂ, ਜਦੋਂ ਪਰਮੇਸ਼ਰ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ, ਪਰਮੇਸ਼ਰ ਨੇ ਸਭ ਕੁਝ ਸ਼ਬਦਾਂ ਦੇ ਦੁਆਰਾ ਬਣਾਇਆ ਸੀਗਾ। ਔਰ ਜਦੋਂ ਆਦਮ ਨੂੰ ਬਣਾਉਣ ਦੀ ਵਾਰੀ ਆਈ, ਖੁਦਾ ਨੇ ਆਪਣੇ ਸਰੂਪ ਤੇ ਆਪਣੇ ਵਰਗਾ ਮਿੱਟੀ ਦੇ ਨਾਲ ਇਨਸਾਨ ਨੂੰ ਬਣਾਇਆ ਸੀਗਾ। ਹਾਲੇਲੂਇਆ। ਔਰ ਮੌਤ ਜਦੋਂ ਇਨਸਾਨ ਦੇ ਉੱਤੇ ਆਈ, ਕਿਉਂ ਆਈ? ਕਿਉਂਕਿ ਖੁਦਾ ਦੇ ਵਚਨਾਂ ਦੀ, ਖੁਦਾ ਦੇ ਅਹ, ਜਿਹੜੇ ਅਹ, ਅਹ, ਉਹਨਾਂ ਦੇ ਵਚਨ ਸੀਗੇ, ਉਹਨਾਂ ਦੀ ਅਨਾਗਿਆਕਾਰੀ ਕੀਤੀ ਗਈ ਸੀ। ਖੁਦਾ ਨੇ ਕੁਝ ਹੁਕਮ ਦਿੱਤੇ ਸੀ ਆਦਮ ਤੇ ਹਵਾ ਨੂੰ ਔਰ ਉਹਨਾਂ ਹੁਕਮਾਂ ਨੂੰ ਤੋੜਿਆ ਔਰ ਮੌਤ ਜਿਹੜੀ ਉਸੇ ਘੜੀ ਨਹੀਂ ਆ ਗਈ ਸੀਗੀ। ਉਸ ਤੋਂ ਬਾਅਦ ਆਦਮ ਨੌ ਸੌ ਤੀਹ ਸਾਲ ਤੱਕ ਜਿਉਂਦਾ ਰਿਹਾ, ਪਰ ਉਹਨਾਂ ਦੀ ਜਿਹੜੀ ਆਤਮਿਕ ਮੌਤ ਸੀ, ਉਸ ਅਦਨ ਦੇ ਬਾਗ ਵਿੱਚ ਹੋ ਗਈ ਸੀ। ਹਾਲੇਲੂਇਆ। ਖੁਦਾ ਨੇ ਆਦਮ ਨੂੰ ਆਪਣੇ ਸਰੂਪ ਤੇ ਆਪਣੇ ਵਰਗਾ ਬਣਾਇਆ ਸੀਗਾ, ਪਰ ਉਹ ਅਨਆਗਿਆਕਾਰੀ ਦੇ ਕਾਰਨ ਉਸ ਮੌਤ ਦਾ ਸਵਾਦ ਆਦਮ ਨੇ ਨੌ ਸੌ ਤੀਹ ਸਾਲ ਬਾਅਦ ਚੱਖਿਆ ਸੀਗਾ, ਪਰ ਜਿਹੜੀ ਆਤਮਿਕ ਮੌਤ ਸੀਗੀ, ਉਸ ਅਦਨ ਦੇ ਬਾਗ ਦੇ ਵਿੱਚ ਹੋ ਗਈ ਸੀ। ਹਾਲੇਲੂਇਆ, ਹਾਲੇਲੂਇਆ। ਔਰ ਖੁਦਾ ਦਾ ਦਾਸ ਪੌਲਸ ਇਸੇ ਕਰਕੇ ਬਿਆਨ ਕਰਦਾ ਆ, ਜਿਹੜੇ ਲੋਕ ਖੁਦਾ ਦੇ ਵਚਨਾਂ ਦੇ ਅਨੁਸਾਰ ਚੱਲਦੇ ਆ, ਖੁਦਾ ਦੇ ਵਚਨਾਂ ਦਾ ਡਰ ਰੱਖ ਕੇ ਚੱਲਦੇ ਆ, ਕਿਉਂਕਿ ਅਸੀਂ ਅਕਸਰ ਕਹਿ ਦਿੰਦੇ ਆ ਕਿ ਅਸੀਂ ਬੱਦਲਾਂ ਦੇ ਖੁ- ਉੱਤੇ ਖੁਦਾ ਦੇ ਨਾਲ ਉਠਾਏ ਜਾਵਾਂਗੇ, ਪਰ ਅਸੀਂ ਬੱਦਲਾਂ ਦੇ ਉੱਤੇ ਖੁਦਾ ਦੇ ਨਾਲ ਤਦੋਂ ਹੀ ਉਠਾਏ ਜਾਵਾਂਗੇ ਜਦੋਂ ਬੱਦਲਾਂ ਦੇ ਥੱਲੇ ਖੁਦਾ ਦੀ ਇੱਛਾ ਦੇ ਅਨੁਸਾਰ ਚੱਲਾਂਗੇ। Hallelujah, hallelujah.
ਜਦੋਂ ਅਸੀਂ ਇਸ ਧਰਤੀ ਤੇ ਰਹਿ ਕੇ ਖੁਦਾ ਦੀ ਇੱਛਾ ਨੂੰ, ਖੁਦਾ ਦੀ ਮਰਜ਼ੀ ਨੂੰ ਪੂਰਾ ਕਰਾਂਗੇ। ਪਾਸਟਰ ਜੀ ਨੇ ਗੀਤ ਗਾਇਆ ਸੀਗਾ, ਉਹ ਧਨੀ ਮਨੁੱਖ ਬਾਰੇ, ਉਹ ਲਾਜ਼ਰ ਬਾਰੇ ਦੱਸਿਆ ਗਿਆ ਸੀ ਉਸ ਜਗ੍ਹਾ ਤੇ। ਧਨੀ ਮਨੁੱਖ ਜਿਹੜਾ ਆ, ਉਹ ਐਸ਼ ਪ੍ਰਸਤੀ ਕਰਦਾ ਸੀਗਾ, ਵਧੀਆ ਕੱਪੜੇ ਪਹਿਨਦਾ ਸੀਗਾ, ਜੋ ਧਰਤੀ ਤੇ ਜ਼ਰੂਰਤ ਸੀਗੀ ਉਹਨੂੰ ਸਾਰਾ ਕੁਝ ਉਹਦੇ ਕੋਲ ਸੀਗਾ, ਪਰ ਇੱਕ ਚੀਜ਼ ਉਹਦੇ ਕੋਲ ਨਹੀਂ ਸੀ, ਖੁਦਾ ਦਾ ਨਾਮ। ਹਾਲੇਲੂਇਆ। ਜਿਹੜਾ ਲਾਜ਼ਰ ਸੀਗਾ, ਉਹ ਫੋੜਿਆਂ ਨਾਲ ਭਰਿਆ, ਗਰੀਬ, ਪਹਿਨਣ ਲਈ ਕੱਪੜੇ ਨਹੀਂ ਅੱਛੇ, ਖਾਣ ਨੂੰ ਅੱਛਾ ਭੋਜਨ ਨਹੀਂ, ਝੂਠ ਮੂਠ ਖਾ ਕੇ ਆਪਣਾ ਗੁਜ਼ਾਰਾ ਕਰਦਾ ਸੀਗਾ, ਪਰ ਉਹਦੀ ਜ਼ਿੰਦਗੀ ਦੇ ਵਿੱਚ ਖੁਦਾ ਦਾ ਡਰ, ਖੁਦਾ ਦਾ ਭੈ ਸੀਗਾ। Hallelujah, hallelujah. ਔਰ ਜਦੋਂ ਦੋਨੋਂ ਜਣੇ ਮਰ ਗਏ ਤੇ ਕਲਾਮ 'ਚ ਲਿਖਿਆ ਕਿ ਜਦੋਂ ਲਾਜ਼ਰ ਮਰਿਆ, ਉਹਨੂੰ ਸਵਰਗ ਦੂਤ ਲੈਣ ਦੇ ਲਈ ਆਏ ਸੀਗੇ। ਹਾਲੇਲੂਇਆ। ਲਾਜ਼ਰ ਮਰਿਆ, ਗਰੀਬ ਸੀਗਾ, ਮਰਨ ਤੋਂ ਬਾਅਦ ਅਮੀਰ ਹੋ ਗਿਆ। ਕਿਉਂ? ਕਿਉਂਕਿ ਧਰਤੀ ਦੇ ਉੱਤੇ ਉਸ ਗਰੀਬੀ ਦੇ ਵਿੱਚ ਵੀ, ਉਸ ਬਿਮਾਰੀ ਦੇ ਵਿੱਚ ਵੀ, ਉਸ ਪਰੇਸ਼ਾਨੀ ਦੇ ਵਿੱਚ ਵੀ ਉਹਨੇ ਖੁਦਾ ਨੂੰ ਨਹੀਂ ਛੱਡਿਆ ਸੀਗਾ। ਹਾਲੇਲੂਇਆ। ਉਹ ਖੁਦਾ ਦੀ ਬੰਦਗੀ ਕਰਦਾ ਰਿਹਾ, ਚਾਹੇ ਜ਼ਿੰਦਗੀ ਦੇ ਵਿੱਚ ਦੁੱਖ ਸੀਗਾ, ਉਹਨੇ ਹਰ ਇੱਕ ਹਾਲ ਦੇ ਵਿੱਚ ਖੁਦਾ ਦਾ ਧੰਨਵਾਦ ਕੀਤਾ। ਖੁਦਾ ਨੂੰ ਇਹ ਨਹੀਂ ਕਿਹਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਇੰਨਾ ਦੁੱਖ ਕਿਉਂ ਹੈ, ਮੈਨੂੰ ਰਜਵਾਂ ਭੋਜਨ ਨਹੀਂ ਮਿਲਦਾ, ਮੇਰਾ ਸਰੀਰ ਜਿਹੜਾ ਫੋੜਿਆਂ ਨਾਲ ਭਰਿਆ ਪਿਆ, ਕੁੱਤੇ ਉਹਦੇ ਸਰੀਰ ਨੂੰ ਆ ਕੇ ਚੱਟਦੇ ਸੀਗੇ। ਹਾਲੇਲੂਇਆ। ਔਰ ਮਾਰ ਜਦੋਂ ਮਰਿਆ, ਉਹਦੀ ਅਮੀਰੀ ਸ਼ੁਰੂ ਹੋਈ। ਕਿਉਂ? ਕਿਉਂਕਿ ਅਬਰਾਹਮ ਦੀ ਗੋਦ ਵਿੱਚ ਦੂਤਾਂ ਨੇ ਜਾ ਕੇ ਬਿਠਾ ਦਿੱਤਾ ਸੀ। Hallelujah, hallelujah. ਖੁਦਾ ਦੇ ਵਚਨ 'ਚ ਲਿਖਿਆ, ਜਦੋਂ ਅਸੀਂ ਉਪਦੇਸ਼ਕ ਦੀ ਪੋਥੀ ਉਸ ਦਾ ਬਾਰਾਂ ਅਧਿਆਏ ਉਸ ਦੇ ਚੌਦਾਂ ਵਚਨ ਨੂੰ ਪੜ੍ਹਦੇ ਹਾਂ, ਖੁਦਾ ਨੇ ਸਾਡੇ ਤੋਂ ਹਰ ਇੱਕ ਕੰਮ ਦਾ ਸਾਡੇ ਤੋਂ ਲੇਖਾ ਲੈਣਾ ਹੈ। ਹਾਲੇਲੂਇਆ। ਕਲਾਮ 'ਚ ਲਿਖਿਆ ਹੈ ਕਿ ਚਾਹੇ ਉਹ ਜਿਹੜੇ ਕੰਮ ਅਸੀਂ ਗੁੱਝੇ ਤਰੀਕੇ ਨਾਲ ਕਰਦੇ ਹਾਂ, ਲੋਕਾਂ ਤੋਂ ਛੁਪਾ ਕੇ ਕਰਦੇ ਹਾਂ, ਖੁਦਾ ਉਹਨਾਂ ਕੰਮਾਂ ਦਾ ਵੀ ਸਾਡੇ ਤੋਂ ਲੇਖਾ ਲਏਗਾ। ਪੜ੍ਹਾਂਗੇ ਵਚਨ ਨੂੰ, ਉਪਦੇਸ਼ਕ ਦੀ ਪੋਥੀ ਉਸ ਦਾ ਬਾਰਾਂ ਅਧਿਆਏ ਉਸ ਦੇ ਚੌਦਾਂ ਵਚਨ ਨੂੰ ਦੇਖਾਂਗੇ।
ਪਰਮੇਸ਼ਰ ਤਾਂ ਇੱਕ ਇੱਕ ਕੰਮ ਦਾ ਅਤੇ ਇੱਕ ਇੱਕ ਗੁੱਝੀ ਗੱਲ ਦਾ ਨਿਆਂ ਕਰੇਗਾ, ਭਾਵੇਂ ਉਹ ਚੰਗੀ ਹੋਵੇ ਭਾਵੇਂ ਮਾੜੀ।
ਹਾਂਜੀ। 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 ਹਾਲੇਲੂਇਆ। ਕੀ ਲਿਖਿਆ ਕਿ ਖੁਦਾ ਸਾਡੇ ਤੋਂ ਹਰ ਇੱਕ ਕੰਮ ਦਾ ਲੇਖਾ ਲਏਗਾ, ਚਾਹੇ ਉਹ ਚੰਗਾ ਆ ਚਾਹੇ ਉਹ ਮਾੜਾ ਆ। ਹਾਲੇਲੂਇਆ। ਪਰਮੇਸ਼ਵਰ ਦਾਸ ਯਹੂਨਾ ਜਿਹੜਾ ਆ, ਯਹੂਨਾ ਦੀ ਅੰਜੀਲ ਦੇ ਵਿੱਚ ਬਿਆਨ ਕਰਦਾ, ਯੀਸ਼ੂ ਮਸੀਹ ਦੇ ਸ਼ਬਦ ਆ, ਯੀਸ਼ੂ ਮਸੀਹ ਨੇ ਖੁਦ ਕਿਹਾ ਕਿ ਜਿਹੜੇ ਲੋਕ ਚੰਗੇ ਕੰਮ ਕਰਦੇ ਆ ਉਹਨਾਂ ਨੂੰ ਜਿਹੜੀ ਆ ਸਦੀਪਕ ਕਾਲ ਦਾ ਜੀਵਨ ਮਿਲੇਗਾ। ਜਦੋਂ ਅਸੀਂ ਅਹ, ਯਹੂਨਾ ਦੀ ਅੰਜੀਲ ਉਸ ਦਾ ਪੰਜ ਅਧਿਆਏ ਉਸ ਦੇ ਸਤਾਈ ਵਚਨ ਨੂੰ ਪੜ੍ਹਦੇ ਆ, ਉਸ ਜਗ੍ਹਾ ਤੇ ਵਚਨ ਦੇ ਵਿੱਚ ਲਿਖਿਆ, ਉਨੱਤੀ ਵਚਨ ਦੇ ਵਿੱਚ ਲਿਖਿਆ, ਪੜ੍ਹਾਂਗੇ ਉਨੱਤੀ ਵਚਨ ਨੂੰ ਕਿ ਪਰਮੇਸ਼ਰ ਸਾਡੇ ਕੰਮਾਂ ਦੇ ਅਨੁਸਾਰ ਸਾਡਾ ਲੇਖਾ ਲਏਗਾ।
ਜਿਨ੍ਹਾਂ ਨੇ ਭਲਾਈ ਕੀਤੀ ਹੈ ਸੋ ਜਿਉਣ ਦੀ ਕਿਆਮਤ ਲਈ, ਔਰ ਜਿਨ੍ਹਾਂ ਨੇ ਬੁਰਾਈ ਕੀਤੀ ਉਹ ਨਿਆਂ ਦੀ ਕਿਆਮਤ ਲਈ।
ਹਾਂਜੀ। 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 ਹਾਲੇਲੂਇਆ। ਕੀ ਲਿਖਿਆ ਕਿ ਜਿਨ੍ਹਾਂ ਨੇ ਭਲਾਈ ਕੀਤੀ ਆ, ਜਿਨ੍ਹਾਂ ਨੇ ਖੁਦਾ ਦੇ ਵਚਨਾਂ ਨੂੰ ਪੂਰਿਆ ਕੀਤਾ ਆ, ਉਹਨਾਂ ਨੂੰ ਸਦੀਪਕ ਜੀਵਨ ਮਿਲਣਾ, ਸਦਾ ਦਾ ਜੀਵਨ ਮਿਲਣਾ ਆ। ਸਦਾ ਦਾ ਜੀਵਨ ਕਹਿਣ ਦਾ ਭਾਵ ਕਿ ਮੌਤ ਤੋਂ ਬਾਅਦ ਵੀ ਕੁਝ ਹੈਗਾ ਆ। ਕਈ ਵਾਰ ਲੋਕ ਕਹਿ ਦਿੰਦੇ ਆ ਕਿ ਧਰਤੀ ਦੇ ਤੇ ਰਹਿ ਕੇ ਚੰਗੇ ਕੰਮ ਕਰੋ ਤਾਂ ਕਿ ਅਸੀਂ ਇਨਸਾਨ ਦੀ ਜੂਨ ਦੇ ਵਿੱਚ ਦੁਬਾਰਾ ਆਈਏ। ਕਲਾਮ ਦੇ ਵਿੱਚ ਲਿਖਿਆ ਕਿ ਇੱਕ ਵਾਰ ਜੰਮਣਾ ਔਰ ਇੱਕ ਵਾਰ ਮਰਨਾ ਆ। ਪਰ ਬਾਈਬਲ ਦੇ ਅਨੁਸਾਰ ਜਿਹੜੀਆਂ ਮੌਤਾਂ ਦੋ ਆ, ਇੱਕ ਸਰੀਰਕ ਮੌਤ ਆ, ਇੱਕ ਆਤਮਿਕ ਮੌਤ ਆ। ਜੇ ਅਸੀਂ ਖੁਦਾ ਦੇ ਅਨੁਸਾਰ ਚੱਲਾਂਗੇ, ਅਸੀਂ ਸਰੀਰਕ ਮੌਤ ਨੂੰ ਤਾਂ ਲੈ ਲਵਾਂਗੇ, ਪਰ ਜੇ ਅਸੀਂ ਖੁਦਾ ਦੇ ਅਨੁਸਾਰ ਚੱਲਾਂਗੇ ਨਾ, ਤੇ ਆਤਮਿਕ ਮੌਤ ਨਹੀਂ ਆ ਸਾਡੀ, ਸਾਨੂੰ ਸਦਾ ਦਾ ਜੀਵਨ ਮਿਲਣਾ ਆ। ਹਾਲੇਲੂਇਆ। ਖੁਦਾ ਨੇ ਸਾਡੇ ਨਾਲ ਵਾਅਦਾ ਕੀਤਾ ਆ। ਖੁਦਾ ਦੇ ਵਾਅਦੇ ਹਾਂ ਤੇ ਆਮੀਨ ਦੇ ਵਿੱਚ ਆ। ਜੇਕਰ ਅਸੀਂ ਚਾਹੁੰਦੇ ਆ ਕਿ ਸਾਨੂੰ ਸਦਾ ਦਾ ਜੀਵਨ ਮਿਲੇ, ਉਸ ਸਵਰਗ ਦੇ ਅਸੀਂ ਵਾਸੀ ਹੋਈਏ, ਤੇ ਸਾਨੂੰ ਧਰਤੀ ਤੇ ਰਹਿ ਕੇ ਖੁਦਾ ਦੀ ਇੱਛਾ ਨੂੰ ਪੂਰਾ ਕਰਨਾ ਪੈਣਾ। ਪਰ ਜ਼ਿੰਦਗੀ ਦੇ ਵਿੱਚ ਕੋਈ ਵੀ ਹਾਲਾਤ ਕਿਉਂ ਨਾ ਹੋਣ, ਕੋਈ ਵੀ ਪ੍ਰਸਥਿਤੀ ਕਿਉਂ ਨਾ ਹੋਵੇ, ਕਲਾਮ 'ਚ ਲਿਖਿਆ ਹੈ ਕਿ ਹੋਰਨਾਂ ਵਾਂਗੂ ਸੋਗ ਨਾ ਕਰੋ। ਕਿਉਂ? ਕਿਉਂਕਿ ਖੁਦਾ ਨੇ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜਵਾਇਆ ਉਠਾਇਆ ਸੀਗਾ ਤੇ ਖੁਦਾ ਸਾਨੂੰ ਵੀ ਸਦਾ ਦਾ ਜੀਵਨ ਦੇਣ ਦੀ ਤਾਕਤ ਰੱਖਦਾ ਹੈ। ਹਾਲੇਲੂਇਆ। ਇਸ ਕਰਕੇ ਇਸ ਧਰਤੀ ਦੇ ਉੱਤੇ ਸਿਰਫ ਇੱਕੋ ਹੀ ਗੇੜਾ ਆ। ਖੁਦਾ ਨੇ ਸਾਨੂੰ ਇਸ ਧਰਤੀ ਤੇ ਘੱਲਿਆ ਆ, ਇਸ ਲਈ ਘੱਲਿਆ ਆ ਕਿ ਅਸੀਂ ਖੁਦਾ ਦੀ ਇੱਛਾ ਨੂੰ ਪੂਰਾ ਕਰੀਏ, ਖੁਦਾ ਦੀ ਬੰਦਗੀ ਕਰੀਏ, ਖੁਦਾ ਦੀ ਆਰਾਧਨਾ ਕਰੀਏ। ਕਿਉਂਕਿ ਇਨਸਾਨ ਦੀ ਮੌਤ ਦਾ ਕਦੋਂ ਨਹੀਂ, ਕਿਸੇ ਨੂੰ ਕਦੋਂ ਕੋਈ ਨਹੀਂ ਪਤਾ ਕਿ ਕਦੋਂ ਇਸ ਜਹਾਨ ਨੂੰ ਛੱਡ ਕੇ ਚਲੇ ਜਾਣਾ ਆ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦਾ ਦਾਸ ਦਾਊਦ ਨਬੀ ਬਿਆਨ ਕਰਦਾ ਹੈ ਕਿ ਇਨਸਾਨ ਦੀ ਜਿਹੜੀ ਉਮਰ ਆ, ਉਹ ਘਾਹ ਵਰਗੀ ਆ, ਫੁੱਲ ਵਰਗੀ ਆ। ਜਦੋਂ ਅਸੀਂ ਜ਼ਬੂਰ ਨੰਬਰ ਇੱਕ ਸੌ ਤਿੰਨ ਉਹਦੇ ਚੌਦਾਂ, ਪੰਦਰਾਂ ਔਰ ਸੋਲਾਂ ਵਚਨ ਨੂੰ ਪੜ੍ਹਦੇ ਆ, ਉਸ ਜਗ੍ਹਾ ਤੇ ਪਰਮੇਸ਼ਰ ਦਾ ਦਾਸ ਬਿਆਨ ਕਰਦਾ ਆ ਕਿ ਇਨਸਾਨ ਜਿਹੜਾ ਆ, ਉਹ ਮਿੱਟੀ ਤੋਂ ਬਣਾਇਆ ਗਿਆ ਆ। ਕਹਿੰਦਾ ਕਿ ਉਹ ਤਾਂ ਜਾਣਦਾ ਆ ਕਿ ਅਸੀਂ ਜਿਹੜੀ ਸਾਡੀ ਜਿਹੜੀ ਰਚਨਾ ਆ, ਉਹ ਮਿੱਟੀ ਤੋਂ ਹੋਈ ਆ। ਪੜਾਂਗੇ ਵਚਨ ਨੂੰ, ਜ਼ਬੂਰ ਨੰਬਰ ਇੱਕ ਸੌ ਤਿੰਨ ਉਸਦੇ ਤੇਰਾਂ, ਚੌਦਾਂ, ਪੰਦਰਾਂ ਔਰ ਸੋਲਾਂ ਵਚਨ।
ਉਹ ਤਾਂ ਸਾਡੀ ਸ੍ਰਿਸ਼ਟੀ ਨੂੰ ਜਾਣਦਾ ਹੈ।
ਹਾਂਜੀ।
ਉਹ ਨੂੰ ਚੇਤਾ ਹੈ ਭਈ ਅਸੀਂ ਮਿੱਟੀ ਹੀ ਹਾਂ।
ਹਾਂਜੀ। ਹਾਲੇਲੂਇਆ। ਕਲਾਮ 'ਚ ਲਿਖਿਆ ਕਿ ਖੁਦਾ ਨੇ ਸਾਨੂੰ ਮਿੱਟੀ ਤੋਂ ਬਣਾਇਆ ਸੀ। ਅੱਜ ਇਨਸਾਨ ਆਪਣੇ ਕੰਮਾਂ ਦੇ ਵਿੱਚ ਰੁੱਝ ਚੁੱਕਿਆ ਆ, ਆਪਣੇ ਕੰਮਾਂ ਦੇ ਵਿੱਚ ਬਿਜ਼ੀ ਹੋ ਚੁੱਕਿਆ ਹੈ, ਖੁਦਾ ਦੇ ਲਈ ਸਮਾਂ ਨਹੀਂ ਕੱਢ ਪਾਉਂਦਾ। ਭੁੱਲ ਗਿਆ ਆ ਇਨਸਾਨ ਕਿ ਮਿੱਟੀ ਦੇ ਵਿੱਚੋਂ ਕੱਢਿਆ ਗਿਆ ਆ ਔਰ ਮਿੱਟੀ ਦੇ ਵਿੱਚ ਮੁੜ ਜਾਣਾ ਆ। ਕਹਿੰਦਾ ਕਿ ਉਹ ਤਾਂ ਸਾਡੀ ਰਚਨਾ ਨੂੰ, ਸਾਡੀ ਸ੍ਰਿਸ਼ਟੀ ਨੂੰ, ਸਾਡੀ ਜਿੱਦਾਂ ਪਰਮੇਸ਼ਰ ਨੇ ਸਾਨੂੰ ਬਣਾਇਆ ਸੀ, ਉਹ ਜਾਣਦਾ ਆ। ਹਾਂਜੀ, ਪੜਾਂਗੇ ਦੁਬਾਰਾ ਵਚਨ ਨੂੰ।
ਉਹ ਤਾਂ ਸਾਡੀ ਸ੍ਰਿਸ਼ਟੀ ਨੂੰ ਜਾਣਦਾ ਹੈ।
ਹਾਂਜੀ।
ਉਹ ਨੂੰ ਚੇਤਾ ਹੈ ਭਈ ਅਸੀਂ ਮਿੱਟੀ ਹੀ ਹਾਂ।
ਹਾਂਜੀ। ਹਾਂਜੀ।
ਇਨਸਾਨ ਦੀ ਆਯੂ ਘਾਹ ਜਿੰਨੀ ਹੈ।
ਹਾਂਜੀ।
ਮੈਦਾਨ ਦੇ ਫੁੱਲ ਵਾਂਗੂ ਉਹ ਟਹਿਕਦਾ ਹੈ।
ਹਾਂਜੀ। ਹਾਂਜੀ।
ਜਦ ਵਾਓ ਉਹਦੇ ਤੋਂ ਵਗਦੀ, ਤਦ ਉਹ ਹੈ ਹੀ ਨਹੀਂ।
ਹਾਂਜੀ। ਹਾਲੇਲੂਇਆ।